ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹਨਾਂ ਦਿਨਾਂ 'ਚ ਸਾਰੀ ਸਿੱਖ ਸੰਗਤ ਸਾਹਿਬਜ਼ਾਦਿਆਂ ਨੂੰ ਯਾਦ ਕਰ ਰਹੀ ਹੈ। ਪਰ ਉੱਥੇ ਦੋਸਤੋ, ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਇੱਕ ਸਿੰਘ ਵੱਲੋਂ ਪਿੰਡ ਚੌਵਾਲ ਵਿੱਚ ਆਏ ਗਰੀਬ ਦੀ ਚੰਗੀ ਤਰ੍ਹਾਂ ਰੇਲ ਬਣਾਈ ਗਈ ਹੈ ਔਰ ਜਿਸ ਸਿੰਘ ਨੇ ਇਹ ਕੰਮ ਕੀਤਾ ਹੈ, ਉਹਦਾ ਕਹਿਣਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਇਹ ਬੰਦਾ ਇੱਥੇ ਵਾਲ ਖਰੀਦਣ ਆਉਂਦਾ ਸੀ, ਜਿਹਦੇ ਚੱਲਦੇ ਇਹਨੂੰ ਘੇਰ ਕੇ ਸਬਕ ਸਿਖਾਇਆ ਗਿਆ ਹੈ।
ਤੈਨੂੰ ਪਤਾ ਦਿਨ ਕਿਹੜੇ ਚੱਲਦੇ? ਸ਼ਹੀਦੀ ਦਿਨ ਚੱਲਦੇ। ਤੂੰ ਵਾਲ ਖਰੀਦਣ ਆ ਗਿਆ, ਸਿੱਖ ਧਰਮ ਨੂੰ ਖੋਖਲਾ ਕਰਦੇ ਹੋ ਤੁਸੀਂ। ਕੱਢ ਇਹਨੂੰ, ਉਹ ਜਿਹੜੀ ਚਿੱਪ ਲੱਗੀ ਉਹ ਕੱਢ, ਇਹਦੇ ਵਿੱਚੋਂ ਚਿੱਪ ਕੱਢ ਆਪਦੀ। ਇਹਦੇ ਵਿੱਚੋਂ ਵਾਲਾਂ ਵਾਲਾ ਜਿਹੜਾ ਆਹ ਨਾ ਤੂੰ ਭਰਿਆ ਹੋਇਆ ਵਾਲਾਂ ਵਾਲਾ ਡਿਲੀਟ ਮਾਰ, ਠੀਕ ਆ?
ਮਰਵਾ ਲੂੰਗਾ ਡਿਲੀਟ।
ਕਿੱਥੇ ਮਰਵਾਏਂਗਾ ਤੂੰ ਇਹਨੂੰ? ਤੋੜ, ਮੇਰੇ ਸਾਹਮਣੇ ਤੋੜ ਦੇ ਇਹਨੂੰ।
ਲੋਕਾਂ ਦਾ ਕਹਿਣਾ ਹੈ ਕਿ ਉਹ ਤਾਂ ਬਗਾਨਾ ਹੈ, ਤੁਸੀਂ ਜੋ ਆਪਣੇ ਪਿੰਡ 'ਚ ਮੁੰਡੇ ਵਾਲ ਕੱਟਦੇ ਨੇ ਪਹਿਲਾਂ ਉਹਨਾਂ ਨੂੰ ਰੋਕੋ, ਕਿਉਂਕਿ ਗਰੀਬ ਤੇ ਚੜ੍ਹਾਈ ਕਰਨੀ ਬੜੀ ਸੌਖੀ ਹੈ, ਪਰ ਖਾਲਸਾ ਐਵੇਂ ਕਦੀ ਨਹੀਂ ਕਰਦਾ ਤੇ ਇਹ ਜੋ ਕੰਮ ਸਿੰਘ ਨੇ ਕੀਤਾ ਹੈ ਇਹ ਬਿਲਕੁਲ ਗਲਤ ਹੈ। ਲੋਕਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਕੈਨੇਡਾ, ਇੰਗਲੈਂਡ 'ਚ ਜੋ ਆਪਣੇ ਸਿੱਖ ਉੱਤੇ ਕ੍ਰਿਸਮਸ ਮਨਾ ਰਹੇ ਨੇ, ਇਤਿਹਾਸ ਨੂੰ ਭੁੱਲ ਕੇ ਕਦੀ ਉਹਨਾਂ ਦੀ ਵੀ ਗੱਲ ਕਰੋ, ਕਿਉਂ ਕਿਸੇ ਗਰੀਬ ਨਾਲ ਐਵੇਂ ਕਰਦੇ ਹੋ? ਜਿਵੇਂ ਕਿ ਪਹਿਲੇ ਲਿਖਿਆ, ਜੇ ਬਾਹਲਾ ਦਮ ਰੱਖਦਾ ਫਤਿਹਗੜ੍ਹ ਸਾਹਿਬ ਜਾ ਕੇ ਜੋ ਟਰੈਕਟਰਾਂ ਤੇ ਉੱਚੀ ਉੱਚੀ ਗਾਣੇ ਲਾਉਂਦੇ ਨੇ, ਰੇਸਾਂ ਦਿੰਦੇ ਨੇ, ਉਹਨਾਂ ਨੂੰ ਰੋਕ, ਗਰੀਬ ਤੇ ਤਾਂ ਹਰ ਕੋਈ ਚੜ੍ਹਾਈ ਕਰ ਹੀ ਜਾਂਦਾ ਹੈ। ਅਗਲੇ ਲਿਖਿਆ, ਗਰੀਬ ਮਾਤੜ ਨੂੰ ਡਰਾ ਕੇ ਧਮਕਾ ਸਕਦੇ ਨੇ ਇਹ ਨਕਲੀ ਸਿੱਖ, ਪਰ ਤਗੜੇ ਦੇ ਤਾਂ ਪੈਰਾਂ 'ਚ ਡਿੱਗ ਪੈਣਗੇ। ਇੱਥੇ ਤੁਹਾਨੂੰ ਕੌਣ ਸਹੀ ਲੱਗਦਾ ਹੈ, ਵਿਚਾਰ ਆਪਣੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।